ਅੱਜ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਜਿਹੜੇ ਹੈਗੇ ਪੈਦਲ ਜਾ ਰਹੇ ਹੈ, ਜਿਸ ਦੇ ਵਿੱਚ ਉਹ ਲੜਕਾ ਲੜਖੜਾ ਰਿਹਾ ਹੈ, ਜਿਸ ਦੀ ਸ਼ਰਾਬ ਜਾਂ ਕੋਈ ਹੋਰ ਨਸ਼ਾ ਕੀਤਾ ਜਾਪਦਾ ਹੈ, ਜਿਸ ਦੇ ਸੰਬੰਧ ਦੇ ਵਿੱਚ ਅਸੀਂ ਜਿਹੜੀ ਸੀ ਸੰਬੰਧਿਤ ਪੀਸੀਆਰ ਨੂੰ ਜਿਹੜਾ ਮੌਕੇ ਤੇ ਭੇਜਿਆ ਤੇ ਐਸਐਚਓ ਦੀ ਡਿਊਟੀ ਲਗਾਈ ਗਈ, ਜਿਨ੍ਹਾਂ ਦੇ ਮੌਕੇ ਤੇ ਪਹੁੰਚਣ ਤੋਂ ਪਹਿਲਾਂ ਉੱਥੋਂ ਜਾ ਚੁੱਕੇ ਸੀ। ਉੱਥੇ ਪਬਲਿਕ ਤੋਂ ਜਿਹੜਾ ਸੀਗਾ ਲੋਕਾਂ ਤੋਂ ਪਤਾ ਕਰਨ ਤੇ ਜਿਹੜਾ ਪਤਾ ਲੱਗਿਆ ਕੁਛ ਕਿ ਜਿਹੜੇ ਇਹ ਸੀਗੇ, ਇਹ ਪਤਾ ਕਰਨ ਤੇ ਉਹਨਾਂ ਨੇ ਦੱਸਿਆ ਵੀ ਅਸੀਂ ਰਾਜਸਥਾਨ ਦੇ ਰਹਿਣ ਵਾਲੇ ਹਾਂ, ਜੋ ਉੱਥੋਂ ਆਟੋ ਲੈ ਕੇ ਰੇਲਵੇ ਸਟੇਸ਼ਨ ਤੇ ਜਾ ਕੇ ਜਿਹੜੀ ਹੈ ਟ੍ਰੇਨ ਲੈ ਕੇ ਆਪਣੇ ਰਾਜਸਥਾਨ ਨੂੰ ਚਲੇ ਗਏ। ਅੱਜ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਜਿਹੜੇ ਹੈਗੇ ਪੈਦਲ ਜਾ ਰਹੇ ਹੈ, ਜਿਸ ਦੇ ਵਿੱਚ ਉਹ ਲੜਕਾ ਲੜਖੜਾ ਰਿਹਾ ਹੈ, ਜਿਸ ਦੀ ਸ਼ਰਾਬ ਜਾਂ ਕੋਈ ਹੋਰ ਨਸ਼ਾ ਕੀਤਾ ਜਾਪਦਾ ਹੈ, ਜਿਸ ਦੇ ਸੰਬੰਧ ਦੇ ਵਿੱਚ ਅਸੀਂ ਜਿਹੜੀ ਸੀ ਸੰਬੰਧਿਤ ਪੀਸੀਆਰ ਨੂੰ ਜਿਹੜਾ ਮੌਕੇ ਤੇ ਭੇਜਿਆ ਤੇ ਐਸਐਚਓ ਦੀ ਡਿਊਟੀ ਲਗਾਈ ਗਈ, ਜਿਨ੍ਹਾਂ ਦੇ ਮੌਕੇ ਤੇ ਪਹੁੰਚਣ ਤੋਂ ਪਹਿਲਾਂ ਉੱਥੋਂ ਜਾ ਚੁੱਕੇ ਸੀ। ਉੱਥੇ ਪਬਲਿਕ ਤੋਂ ਜਿਹੜਾ ਸੀਗਾ ਲੋਕਾਂ ਤੋਂ ਪਤਾ ਕਰਨ ਤੇ ਜਿਹੜਾ ਪਤਾ ਲੱਗਿਆ ਕੁਛ ਕਿ ਜਿਹੜੇ ਇਹ ਸੀਗੇ, ਇਹ ਪਤਾ ਕਰਨ ਤੇ ਉਹਨਾਂ ਨੇ ਦੱਸਿਆ ਵੀ ਅਸੀਂ ਰਾਜਸਥਾਨ ਦੇ ਰਹਿਣ ਵਾਲੇ ਹਾਂ, ਜੋ ਉੱਥੋਂ ਆਟੋ ਲੈ ਕੇ ਰੇਲਵੇ ਸਟੇਸ਼ਨ ਤੇ ਜਾ ਕੇ ਜਿਹੜੀ ਹੈ ਟ੍ਰੇਨ ਲੈ ਕੇ ਆਪਣੇ ਰਾਜਸਥਾਨ ਨੂੰ ਚਲੇ ਗਏ। ਅੱਜ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਜਿਹੜੇ ਹੈਗੇ ਪੈਦਲ ਜਾ ਰਹੇ ਹੈ, ਜਿਸ ਦੇ ਵਿੱਚ ਉਹ ਲੜਕਾ ਲੜਖੜਾ ਰਿਹਾ ਹੈ, ਜਿਸ ਦੀ ਸ਼ਰਾਬ ਜਾਂ ਕੋਈ ਹੋਰ ਨਸ਼ਾ ਕੀਤਾ ਜਾਪਦਾ ਹੈ, ਜਿਸ ਦੇ ਸੰਬੰਧ ਦੇ ਵਿੱਚ ਅਸੀਂ ਜਿਹੜੀ ਸੀ ਸੰਬੰਧਿਤ ਪੀਸੀਆਰ ਨੂੰ ਜਿਹੜਾ ਮੌਕੇ ਤੇ ਭੇਜਿਆ ਤੇ ਐਸਐਚਓ ਦੀ ਡਿਊਟੀ ਲਗਾਈ ਗਈ, ਜਿਨ੍ਹਾਂ ਦੇ ਮੌਕੇ ਤੇ ਪਹੁੰਚਣ ਤੋਂ ਪਹਿਲਾਂ ਉੱਥੋਂ ਜਾ ਚੁੱਕੇ ਸੀ। ਉੱਥੇ ਪਬਲਿਕ ਤੋਂ ਜਿਹੜਾ ਸੀਗਾ ਲੋਕਾਂ ਤੋਂ ਪਤਾ ਕਰਨ ਤੇ ਜਿਹੜਾ ਪਤਾ ਲੱਗਿਆ ਕੁਛ ਕਿ ਜਿਹੜੇ ਇਹ ਸੀਗੇ, ਇਹ ਪਤਾ ਕਰਨ ਤੇ ਉਹਨਾਂ ਨੇ ਦੱਸਿਆ ਵੀ ਅਸੀਂ ਰਾਜਸਥਾਨ ਦੇ ਰਹਿਣ ਵਾਲੇ ਹਾਂ, ਜੋ ਉੱਥੋਂ ਆਟੋ ਲੈ ਕੇ ਰੇਲਵੇ ਸਟੇਸ਼ਨ ਤੇ ਜਾ ਕੇ ਜਿਹੜੀ ਹੈ ਟ੍ਰੇਨ ਲੈ ਕੇ ਆਪਣੇ ਰਾਜਸਥਾਨ ਨੂੰ ਚਲੇ ਗਏ। ਅੱਜ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਜਿਹੜੇ ਹੈਗੇ ਪੈਦਲ ਜਾ ਰਹੇ ਹੈ, ਜਿਸ ਦੇ ਵਿੱਚ ਉਹ ਲੜਕਾ ਲੜਖੜਾ ਰਿਹਾ ਹੈ, ਜਿਸ ਦੀ ਸ਼ਰਾਬ ਜਾਂ ਕੋਈ ਹੋਰ ਨਸ਼ਾ ਕੀਤਾ ਜਾਪਦਾ ਹੈ, ਜਿਸ ਦੇ ਸੰਬੰਧ ਦੇ ਵਿੱਚ ਅਸੀਂ ਜਿਹੜੀ ਸੀ ਸੰਬੰਧਿਤ ਪੀਸੀਆਰ ਨੂੰ ਜਿਹੜਾ ਮੌਕੇ ਤੇ ਭੇਜਿਆ ਤੇ ਐਸਐਚਓ ਦੀ ਡਿਊਟੀ ਲਗਾਈ ਗਈ, ਜਿਨ੍ਹਾਂ ਦੇ ਮੌਕੇ ਤੇ ਪਹੁੰਚਣ ਤੋਂ ਪਹਿਲਾਂ ਉੱਥੋਂ ਜਾ ਚੁੱਕੇ ਸੀ। ਉੱਥੇ ਪਬਲਿਕ ਤੋਂ ਜਿਹੜਾ ਸੀਗਾ ਲੋਕਾਂ ਤੋਂ ਪਤਾ ਕਰਨ ਤੇ ਜਿਹੜਾ ਪਤਾ ਲੱਗਿਆ ਕੁਛ ਕਿ ਜਿਹੜੇ ਇਹ ਸੀਗੇ, ਇਹ ਪਤਾ ਕਰਨ ਤੇ ਉਹਨਾਂ ਨੇ ਦੱਸਿਆ ਵੀ ਅਸੀਂ ਰਾਜਸਥਾਨ ਦੇ ਰਹਿਣ ਵਾਲੇ ਹਾਂ, ਜੋ ਉੱਥੋਂ ਆਟੋ ਲੈ ਕੇ ਰੇਲਵੇ ਸਟੇਸ਼ਨ ਤੇ ਜਾ ਕੇ ਜਿਹੜੀ ਹੈ ਟ੍ਰੇਨ ਲੈ ਕੇ ਆਪਣੇ ਰਾਜਸਥਾਨ ਨੂੰ ਚਲੇ ਗਏ। ਅੱਜ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਜਿਹੜੇ ਹੈਗੇ ਪੈਦਲ ਜਾ ਰਹੇ ਹੈ, ਜਿਸ ਦੇ ਵਿੱਚ ਉਹ ਲੜਕਾ ਲੜਖੜਾ ਰਿਹਾ ਹੈ, ਜਿਸ ਦੀ ਸ਼ਰਾਬ ਜਾਂ ਕੋਈ ਹੋਰ ਨਸ਼ਾ ਕੀਤਾ ਜਾਪਦਾ ਹੈ, ਜਿਸ ਦੇ ਸੰਬੰਧ ਦੇ ਵਿੱਚ ਅਸੀਂ ਜਿਹੜੀ ਸੀ ਸੰਬੰਧਿਤ ਪੀਸੀਆਰ ਨੂੰ ਜਿਹੜਾ ਮੌਕੇ ਤੇ ਭੇਜਿਆ ਤੇ ਐਸਐਚਓ ਦੀ ਡਿਊਟੀ ਲਗਾਈ ਗਈ, ਜਿਨ੍ਹਾਂ ਦੇ ਮੌਕੇ ਤੇ ਪਹੁੰਚਣ ਤੋਂ ਪਹਿਲਾਂ ਉੱਥੋਂ ਜਾ ਚੁੱਕੇ ਸੀ। ਉੱਥੇ ਪਬਲਿਕ ਤੋਂ ਜਿਹੜਾ ਸੀਗਾ ਲੋਕਾਂ ਤੋਂ ਪਤਾ ਕਰਨ ਤੇ ਜਿਹੜਾ ਪਤਾ ਲੱਗਿਆ ਕੁਛ ਕਿ ਜਿਹੜੇ ਇਹ ਸੀਗੇ, ਇਹ ਪਤਾ ਕਰਨ ਤੇ ਉਹਨਾਂ ਨੇ ਦੱਸਿਆ ਵੀ ਅਸੀਂ ਰਾਜਸਥਾਨ ਦੇ ਰਹਿਣ ਵਾਲੇ ਹਾਂ, ਜੋ ਉੱਥੋਂ ਆਟੋ ਲੈ ਕੇ ਰੇਲਵੇ ਸਟੇਸ਼ਨ ਤੇ ਜਾ ਕੇ ਜਿਹੜੀ ਹੈ ਟ੍ਰੇਨ ਲੈ ਕੇ ਆਪਣੇ ਰਾਜਸਥਾਨ ਨੂੰ ਚਲੇ ਗਏ।